ਸਤਿ ਸ਼੍ਰੀ ਅਕਾਲ ਮੇਰੇ ਦੋਸਤੋ, ਅੱਜ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਦੇ ਹਾਂ। ਅੱਜ ਦੇ ਸਮੇਂ ਵਿੱਚ ਆਪਾਂ ਨੂੰ ਆਨਲਾਈਨ ਸਰਟੀਫਿਕੇਟ ਦੀ ਜ਼ਰੂਰਤ ਪੈਂਦੀ ਹੈ, ਜਿਹੜਾ ਕਿ ਪਹਿਲਾਂ ਦੇ ਸਮੇਂ ਵਿੱਚ ਆਫਲਾਈਨ ਸਰਟੀਫਿਕੇਟ ਹੁੰਦੇ ਸੀ, ਜਿਹੜੇ ਗ੍ਰੀਨ ਸਰਟੀਫਿਕੇਟ ਹੁੰਦੇ ਸੀ, ਉਹਨਾਂ ਨੂੰ ਅੱਜ ਦੇ ਸਮੇਂ ਵਿੱਚ ਆਨਲਾਈਨ ਕਰਾਉਣ ਦੀ ਜ਼ਰੂਰਤ ਪੈਂਦੀ ਹੈ। ਉਹ ਕਿਸ ਤਰ੍ਹਾਂ ਆਨਲਾਈਨ ਕਰਾ ਸਕਦੇ ਹਾਂ, ਉਸ ਨਾਲ ਕਿਹੜੇ ਕਿਹੜੇ ਡਾਕੂਮੈਂਟ ਦੀ ਆਪਾਂ ਨੂੰ ਜ਼ਰੂਰਤ ਪੈਂਦੀ ਹੈ, ਇਸ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਤੇ ਜਿਹੜੀ ਫਾਈਲ ਆਨਲਾਈਨ ਸਰਟੀਫਿਕੇਟ ਕਰਾਉਣ ਵਾਸਤੇ ਆਪਾਂ ਨੂੰ ਭਰਨੀ ਪੈਂਦੀ ਹੈ, ਉਹ ਫਾਈਲ ਕਿਸ ਤਰ੍ਹਾਂ ਭਰਨੀ ਹੈ। ਹਾਂਜੀ,
ਫਾਈਲ ਹੈ, ਇਹ ਕੋਈ ਵੀ ਪਰਸਨ ਅਪਲਾਈ ਕਰ ਸਕਦਾ ਹੈ। Personal data of applicant, applicant ਜਿਹੜੇ ਬੰਦੇ ਨੇ ਸਰਟੀਫਿਕੇਟ ਲੈਣਾ, ਕਿਸੇ ਦਾ ਵੀ ਸਰਟੀਫਿਕੇਟ ਲੈਣਾ ਹੋਵੇ, ਉਹਦੀ ਡਿਟੇਲ ਇੱਥੇ ਭਰੀ ਜਾਂਦੀ ਹੈ। ਇੱਕ ਨੰਬਰ ਕਾਲਮ ਵਿੱਚ ਉਹਦਾ ਨਾਮ ਆ ਗਿਆ, ਜੋ ਵੀ ਉਹਦਾ ਨਾਮ ਹੈਗਾ। ਨੰਬਰ 2 ਕਾਲਮ ਵਿੱਚ ਉਹਦੇ ਪਿਤਾ ਦਾ ਨਾਮ, ਨੰਬਰ 3 ਕਾਲਮ ਵਿੱਚ ਮਦਰ ਨੇਮ, ਨੰਬਰ 4 ਕਾਲਮ ਵਿੱਚ ਡੇਟ ਆਫ birth ਜਿੰਨੀ ਵੀ ਹੈਗੀ ਆ ਆਧਾਰ ਕਾਰਡ 'ਤੇ, ਉਸ ਹਿਸਾਬ ਨਾਲ ਤੁਸੀਂ ਲਿਖ ਸਕਦੇ ਹੋ। ਨੰਬਰ 5 ਕਾਲਮ ਵਿੱਚ ਜੈਂਡਰ, ਜੋ ਵੀ ਜੈਂਡਰ ਮੇਲ ਫੀਮੇਲ, ਉੱਥੇ ਤੁਸੀਂ ਲਿਖਣਾ ਦਾ ਟਿਕ ਕਰ ਸਕਦੇ ਹੋ। ਇਸ ਤੋਂ ਬਾਅਦ 6 ਨੰਬਰ ਕਾਲਮ ਵਿੱਚ ਮੈਰਿਡ ਅਨਮੈਰਿਡ ਤੁਸੀਂ ਕਲਿੱਕ ਕਰਨਾ। ਇਸ ਤੋਂ ਬਾਅਦ ਜਿਹੜਾ 8 ਨੰਬਰ ਕਾਲਮ ਵਿੱਚ ਤੁਸੀਂ ਕੰਟੈਕਟ ਨੰਬਰ, ਫੋਨ ਨੰਬਰ, ਜੋ ਵੀ ਤੁਹਾਡਾ ਫੋਨ ਨੰਬਰ ਹੈਗਾ। 10 ਨੰਬਰ ਕਾਲਮ ਵਿੱਚ ਜੇਕਰ ਤੁਸੀਂ ਪਿੰਡ ਆ ਤੁਹਾਡਾ ਤਾਂ ਰੂਰਲ 'ਤੇ ਕਲਿੱਕ ਕਰਨਾ, ਜੇਕਰ ਤੁਸੀਂ ਸ਼ਹਿਰ ਤੋਂ ਤੇ ਅਰਬਨ 'ਤੇ ਕਲਿੱਕ ਕਰਕੇ ਤਾਂ ਇਸ ਬਾਕਸ ਵਿੱਚ ਤੁਸੀਂ ਆਪਣਾ ਐਡਰੈਸ ਪਾਉਣਾ। ਇਸ ਤੋਂ ਬਾਅਦ ਜੋ ਵੀ ਤੁਹਾਡਾ ਪੈਨ ਕੋਡ ਨੰਬਰ ਹੈਗਾ, ਡਿਸਟ੍ਰਿਕਟ ਜੋ ਵੀ ਤੁਹਾਨੂੰ ਹੈਗੀ ਹੈ ਪੈਂਦੀ, ਇਸ ਤਰ੍ਹਾਂ ਡਿਸਟ੍ਰਿਕਟ ਇੱਥੇ ਵੀ ਦਰਜ ਕਰਨੀ, ਇੱਥੇ ਪੰਜਾਬ। ਇਸ ਤੋਂ ਬਾਅਦ ਜਿਹੜੀ ਐਪਲੀਕੈਂਟ ਡਿਟੇਲ, ਐਪਲੀਕੈਂਟ ਡਿਟੇਲ ਉਹੀ ਹੈ ਜੋ ਆਪਾਂ ਪਹਿਲਾਂ ਭਰ ਚੁੱਕੇ ਹਾਂ। ਐਪਲੀਕੈਂਟ ਦਾ ਰਿਸ਼ਤਾ, ਜਿਸ ਬੰਦੇ ਦਾ ਤੁਸੀਂ ਸਰਟੀਫਿਕੇਟ ਲੈਣਾ ਉਸ ਨਾਲ ਤੁਹਾਡਾ ਕੀ ਸੰਬੰਧ ਹੈ, ਕੀ ਰਿਸ਼ਤਾ ਹੈ। ਤੇ ਇੱਥੇ ਇਹ ਸੂਚਨਾਕਾਰ ਦਾ ਨਾਂ, ਬਿਨੈਕਾਰ ਦਾ ਨਾਮ, ਜਿਸ ਬੰਦੇ ਨੇ ਸਰਟੀਫਿਕੇਟ ਲੈਣਾ ਉੱਥੇ ਇੱਥੇ ਉਸ ਦਾ ਨਾਮ ਦਰਜ ਕਰਨਾ, ਇੱਥੇ ਪਿਤਾ ਦਾ ਨਾਮ ਉਸਦੇ, ਉੱਥੇ ਮਾਤਾ ਦਾ ਨਾਮ, ਇੱਥੇ ਉਹਦਾ ਐਡਰੈਸ ਭਰਨਾ ਹੈ। ਬਾਅਦ ਜਿਹੜਾ ਆਪਾਂ ਜਿਸ ਬੰਦੇ ਦਾ ਸਰਟੀਫਿਕੇਟ ਲੈਣਾ, ਇੱਥੇ ਇਸ ਦੀ ਡਿਟੇਲ ਭਰੀ ਜਾਣੀ ਹੈ। 27 ਨੰਬਰ ਕਾਲਮ ਵਿੱਚ ਬਿਨੈ ਲਾਭਪਾਤਰੀ ਦਾ ਨਾਮ, ਜਿਸ ਬੰਦੇ ਤੋਂ ਸਰਟੀਫਿਕੇਟ ਲੈਣਾ, ਇੱਥੇ ਤੁਸੀਂ ਇੰਗਲਿਸ਼ ਨਾਮ ਦਰਜ ਕਰਨਾ, ਇੱਥੇ ਪੰਜਾਬੀ ਵਿੱਚ। ਇਸੇ ਤਰ੍ਹਾਂ ਉਹਦੇ ਇੱਥੇ ਪਿਤਾ ਦਾ ਨਾਮ ਇੰਗਲਿਸ਼ ਵਿੱਚ ਤੇ ਪੰਜਾਬੀ ਵਿੱਚ ਦਰਜ ਕਰਨਾ, ਇੱਥੇ ਮਾਤਾ ਦਾ ਨਾਮ, ਇੱਥੇ ਪੰਜਾਬੀ ਵਿੱਚ ਮਾਤਾ ਦਾ ਨਾਮ, ਇੱਥੇ ਦਾਦਾ ਦਾ ਨਾਮ, ਇੱਥੇ ਵੀ ਦਾਦੇ ਦਾ ਨਾਮ, ਇੱਥੇ ਮੇਲ ਫੀਮੇਲ ਜੋ ਵੀ ਹੈ ਇੱਥੇ ਤੁਸੀਂ ਟਿਕ ਕਰਨਾ, ਮੈਰਿਡ ਜਾਂ ਅਨਮੈਰਿਡ ਹੈ ਤੁਸੀਂ ਬਾਕਸ 'ਤੇ ਕਲਿੱਕ ਕਰਨਾ। ਇੱਥੇ ਜੇਕਰ ਉਹ ਮੈਰਿਡ ਹੈ ਤਾਂ ਇੱਥੇ ਤੁਸੀਂ ਪਤਨੀ ਦਾ ਨਾਮ ਦਰਜ ਕਰਨਾ। ਹਾਂ, ਇੱਥੇ ਉਹਦਾ ਐਡਰੈਸ। ਜਿਹੜਾ ਜ਼ਰੂਰੀ ਕਾਲਮ ਆ, 34 ਨੰਬਰ ਕਾਲਮ ਜਿਹੜਾ ਜ਼ਰੂਰੀ ਹੈ, ਡੇਟ ਆਫ birth. ਜੇਕਰ ਤੁਹਾਨੂੰ ਡੇਟ ਕਨਫਰਮ ਹੈ, ਤੁਹਾਡਾ ਰਿਕਾਰਡ ਦਰਜ ਹੈ, ਤਾਂ ਤੁਸੀਂ ਇੱਥੇ 1 ਈਅਰ ਪਾ ਸਕਦੇ ਹੋ। ਜੇਕਰ ਤੁਹਾਡਾ 4 ਵਿੱਚ ਦਰਜ ਹੈ ਤਾਂ 4 ਤੁਸੀਂ ਲਿਖ ਸਕਦੇ ਹੋ, ਨਹੀਂ ਤਾਂ 3 ਸਾਲ ਦਾ ਰਿਕਾਰਡ ਫਾਈਂਡ ਹੁੰਦਾ ਇੱਥੇ 4 ਪਾ ਕੇ, ਇੱਥੇ ਤੁਸੀਂ 5 ਦਾ, ਇੱਥੇ ਤੁਸੀਂ 3 ਲਿਖਣਾ। 3 ਸਾਲਾਂ ਦਾ ਰਿਕਾਰਡ, ਇੱਥੇ ਤੁਸੀਂ ਫੁੱਲ ਡੇਟ ਤੁਸੀਂ ਦਰਜ ਕਰਨੀ ਜੋ ਵੀ ਤੁਹਾਡੇ ਰਿਕਾਰਡ ਵਿੱਚ ਹੈ। ਇਸ ਤੋਂ ਬਾਅਦ 35 ਨੰਬਰ ਕਾਲਮ ਵਿੱਚ ਐਡਰੈਸ, ਤੁਹਾਡਾ ਜੋ ਵੀ ਤੁਹਾਡਾ ਐਡਰੈਸ ਹੈ। 36 ਨੰਬਰ ਕਾਲਮ ਵਿੱਚ ਵੀ ਜੋ ਤੁਹਾਡਾ ਪਰਮਾਨੈਂਟ ਐਡਰੈਸ ਹੈ ਤੁਸੀਂ ਦਰਜ ਕਰਨਾ। ਇਸ ਤੋਂ ਬਾਅਦ ਜਿਹੜਾ 27 ਨੰਬਰ ਕਾਲਮ ਜਿਹੜਾ ਜ਼ਰੂਰੀ ਕਾਲਮ ਆ, ਜੇਕਰ ਤੁਹਾਡੇ ਕੋਲੇ ਪੁਰਾਣਾ ਸਰਟੀਫਿਕੇਟ ਹੈਗਾ, ਜਿਵੇਂ ਕਿ ਆਪਣੇ ਕੋਲੇ ਗ੍ਰੀਨ ਸਰਟੀਫਿਕੇਟ ਆ, ਇੱਥੇ ਤੁਸੀਂ ਰਜਿਸਟ੍ਰੇਸ਼ਨ ਨੰਬਰ ਤੁਸੀਂ ਉਸ ਸਰਟੀਫਿਕੇਟ ਤੋਂ ਦੇਖ ਕੇ ਇੱਥੇ ਤੁਸੀਂ ਲਿਖ ਸਕਦੇ ਹੋ, ਇੱਥੇ ਰਜਿਸਟ੍ਰੇਸ਼ਨ ਮਿਤੀ ਤੁਸੀਂ ਲਿਖ ਸਕਦੇ ਹੋ।
ਇਸ ਤੋਂ ਬਾਅਦ ਜਿਹੜਾ 28 ਨੰਬਰ ਕਾਲਮ, ਜਿਹੜਾ ਤੁਹਾਡੀ ਜ਼ਰੂਰੀ ਕਾਲਮ ਹੈ, ਜਿਸ ਨਾਲ ਇਸ ਕਾਲਮ ਨਾਲ ਹੀ ਤੁਹਾਡਾ ਸਰਟੀਫਿਕੇਟ ਬਣੇਗਾ ਤੇ ਜਿਹੜਾ ਜਿਸ ਬ੍ਰਾਂਚ ਨਾਲ ਉਹ ਸੰਬੰਧਿਤ ਹੋਵੇਗਾ, ਇਸ ਕਾਲਮ ਨਾਲ ਹੀ ਉੱਥੇ ਤੁਹਾਡਾ ਸਰਟੀਫਿਕੇਟ ਜਾਏਗਾ। ਜੇਕਰ ਤੁਹਾਡਾ ਗੌਰਮੈਂਟ ਹੈਲਥ ਇੰਸਟੀਟਿਊਟ, ਮਤਲਬ ਕਿ ਸਰਕਾਰੀ ਹਸਪਤਾਲ ਵਿੱਚ ਜਨਮ ਹੋਇਆ, ਤਾਂ ਤੁਸੀਂ ਇੱਥੇ ਕਲਿੱਕ ਕਰਕੇ ਤੇ ਹਸਪੀਟਲ ਤੇ ਨਾਮ ਦਰਜ ਕਰਨਾ, ਠੀਕ ਹੈ। ਜੇਕਰ ਤੁਸੀਂ ਪ੍ਰਾਈਵੇਟ ਹਸਪੀਟਲ ਜਨਮ ਹੋਇਆ ਤਾਂ ਇੱਥੇ ਪ੍ਰਾਈਵੇਟ ਤੇ ਤੁਸੀਂ ਕਲਿੱਕ ਕਰਕੇ ਤੇ ਉਹ ਪ੍ਰਾਈਵੇਟ ਹਸਪੀਟਲ ਦਾ ਨਾਮ ਦਰਜ ਕਰਨਾ, ਐਡਰੈਸ ਕਿੱਥੋਂ ਦਾ ਉਹ ਪ੍ਰਾਈਵੇਟ ਹਸਪੀਟਲ ਹੈ। ਜੇਕਰ ਘਰੇ ਜਨਮ ਹੋਇਆ ਤੇ ਘਰ ਦਾ ਇੱਥੇ ਪੂਰਾ ਪਤਾ ਪਾਉਣਾ। ਇਹ ਚਾਰੇ ਕਾਲਮ, ਇਹ ਕਾਲਮ ਜਿਹੜਾ ਜ਼ਰੂਰੀ ਹੈ, ਤੁਸੀਂ ਇਸ ਕਾਲਮ ਨੂੰ ਬਹੁਤ ਧਿਆਨ ਨਾਲ ਭਰਨਾ, ਇਸ ਨਾਲ ਹੀ ਤੁਹਾਡਾ ਸਰਟੀਫਿਕੇਟ ਬਣੇਗਾ। ਜਿਹੜੇ ਨੈਕਸਟ ਕਾਲਮ ਹੈ, ਤੁਸੀਂ ਮੈਂਡੇਟਰੀ ਨਹੀਂ ਹੈ, ਜੇ ਤੁਸੀਂ ਆਪਸ਼ਨਲ ਹੈ, ਜੇ ਤੁਸੀਂ ਭਰ ਵੀ ਸਕਦੇ ਹੋ ਤੇ ਨਹੀਂ ਵੀ ਭਰ ਸਕਦੇ ਹੋ। ਇਸ ਤੋਂ ਬਾਅਦ ਇੱਥੇ ਬਿਨਾਂ ਆਕਾਰ ਦੇ ਹਸਤਾਖਰ ਹੋ ਜਾਣੇ। ਇਸ ਤੋਂ ਬਾਅਦ ਇਹ ਡਾਕੂਮੈਂਟ ਨਾਲ ਲਾ ਕੇ ਇਹਦੇ ਨਾਲ ਇੱਕ ਆਧਾਰ ਕਾਰਡ ਦੀ ਫੋਟੋ ਕਾਪੀ, ਜਿਸ ਬੰਦੇ ਨੇ ਸਰਟੀਫਿਕੇਟ ਲੈਣਾ ਉਹਦੇ ਆਧਾਰ ਕਾਰਡ ਦੀ ਫੋਟੋ ਕਾਪੀ, ਹਾਂ, ਇਹ ਐਪਲੀਕੈਂਟ ਦੀ ਫੋਟੋ ਨਾਲ ਲਾਉਣੀ ਹੈ। ਇੱਥੇ ਤੁਸੀਂ ਫੋਟੋ ਲਗਾ ਵੀ ਸਕਦੇ ਹੋ ਤੇ ਇਸ ਬਾਕਸ ਨੂੰ ਤੁਸੀਂ ਖਾਲੀ ਵੀ ਛੱਡ ਸਕਦੇ ਹੋ। ਇਸ ਫਾਈਲ ਨੂੰ ਭਰ ਕੇ ਇਸ ਤੋਂ ਬਾਅਦ ਤੁਸੀਂ ਸੇਵਾ ਕੇਂਦਰ ਵਿੱਚ ਜਮ੍ਹਾਂ ਕਰਵਾ ਸਕਦੇ ਹੋ ਤੇ ਤੁਸੀਂ ਖੁਦ ਹੀ ਅਪਲਾਈ ਕਰ ਸਕਦੇ ਹੋ। ਖੁਦ ਕਿਸ ਤਰ੍ਹਾਂ ਅਪਲਾਈ ਕਰਨਾ, ਆਪਾਂ ਨੈਕਸਟ ਵੀਡੀਓ 'ਚ ਗੱਲਬਾਤ ਕਰਾਂਗੇ। ਇੱਕ ਤੁਹਾਡੀ ਆਈਡੀ ਬਣਦੀ ਹੈ, ਆਈਡੀ ਬਣਾ ਕੇ ਤੁਸੀਂ ਇਸ ਨੂੰ ਘਰ ਬੈਠੇ ਅਪਲਾਈ ਕਰ ਸਕਦੇ ਹੋ। ਆਪਾਂ ਨੈਕਸਟ ਵੀਡੀਓ 'ਚ ਗੱਲਬਾਤ ਕਰਾਂਗੇ। Thank you.